ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਤੇ ਦੇਖ ਸਕਦੇ ਹੋ ਜਹਾਜ਼ ਤੋਂ ਆਪਾਂ ਆਪਣੀ ਡਿਊਟੀ ਖਤਮ ਕਰਕੇ ਤੇ ਅੱਜ ਫੇਰ ਚੱਲੇ ਆ ਅਮਰੀਕਾ ਘੁੰਮਣ ਵਾਸਤੇ। ਤੇ ਬੋਟ ਸਾਨੂੰ ਲੈਣ ਆਈ, ਇਹ ਸਾਨੂੰ ਸ਼ੋਰ ਤੱਕ ਲੈ ਕੇ ਜਾਊਗੀ। ਤੇ ਉਸ ਤੋਂ ਬਾਅਦ ਆਪਾਂ ਆ ਗਏ ਹਾਂ ਜੀ ਦੇਖੋ ਗੱਡੀ ਦੇ ਵਿੱਚ। ਤੇ ਆਹ ਵਾਲੀ ਕੈਬ ਜਿਹੜੀ ਸਾਨੂੰ ਲੈਣ ਵਾਸਤੇ ਆਈ, ਇਹ ਵੀ ਪੋਰਟ ਦੇ ਵੱਲੋਂ ਫ੍ਰੀ ਆ। ਸੀਮੈਂਸ ਕਲੱਬ ਵਾਲਿਆਂ ਨੇ ਇਹ ਕੈਬ ਸਾਡੇ ਲਈ ਭੇਜੀ। ਤੇ ਆਹ ਸੀਮੈਂਸ ਕਲੱਬ ਵਾਲਾ ਅੰਕਲ ਹੀ ਬਹੁਤ ਚੰਗਾ ਸੀ, ਮੈਨੂੰ ਪੁੱਛਦਾ ਤੂੰ ਕਿੱਥੋਂ ਆ? ਮੈਂ ਕਿਹਾ ਮੈਂ ਪੰਜਾਬ ਤੋਂ ਆ। ਤੇ ਇਹਨੂੰ ਪੰਜਾਬੀਆਂ ਬਾਰੇ ਬਹੁਤ ਪਤਾ ਸੀ, ਕਾਫੀ ਰਿਸਪੈਕਟ ਵੀ ਕਰ ਰਿਹਾ ਸੀ। ਉਸ ਤੋਂ ਬਾਅਦ ਇਹਨੇ ਸਾਨੂੰ ਆਹ ਵਾਲੀ ਜਗ੍ਹਾ 'ਤੇ ਛੱਡਿਆ ਤੇ ਇਹਦਾ ਨਾਮ ਹੈਗਾ ਜੀ ਟੈਂਗਰ ਸਟਰੀਟ, ਨਿਊ ਓਰਲੀਨਸ, ਲੁਜ਼ੀਆਨਾ ਸਟੇਟ ਦੇ ਵਿੱਚ ਇਹ ਜਗ੍ਹਾ ਪੈ ਜਾਂਦੀ ਆ। ਇੱਥੇ ਸਾਰੇ ਹੀ ਆਊਟਲੈਟਸ ਆ, ਜਿਹੜਾ ਵੀ ਬ੍ਰਾਂਡ ਆਪਾਂ ਨੂੰ ਚਾਹੀਦਾ ਹਰ ਇੱਕ ਅਵੇਲੇਬਲ ਆ। ਨਾਈਕੀ, ਐਡੀਡਾਸ, ਪੂਮਾ, ਐਵਰੀਥਿੰਗ ਇੱਥੇ ਮਿਲ ਜਾਂਦਾ ਵਾ। ਫਿਰ ਆਪਾਂ ਇੱਥੋਂ ਕੁਝ ਸ਼ੋਪਿੰਗ ਕੀਤੀ, ਸਮਾਨ ਲੈ ਕੇ ਫਿਰ ਆਪਾਂ ਨੈਕਸਟ ਆਊਟਲੈਟ ਦੇ ਵਿੱਚ ਗਏ। ਉੱਥੋਂ ਵੀ ਆਪਾਂ ਸ਼ੋਪਿੰਗ ਕਰਕੇ ਤੇ ਘੁੰਮਦੇ ਘੁਮਾਉਂਦੇ ਕਾਫੀ ਸਮਾਨ ਆਪਾਂ ਇਕੱਠਾ ਕਰਕੇ ਹੋਰ ਆਪਾਂ ਆਊਟਲੈਟ ਨੂੰ ਵੀ ਐਕਸਪਲੋਰ ਕੀਤਾ। ਬਹੁਤ ਵਧੀਆ ਜਗ੍ਹਾ ਸੀ।
ਲੂਜ਼ੀਆਨਾ ਨਿਊ ਔਰਲੀਨ ਦੇ ਵਿੱਚ ਕਾਫੀ ਮਸ਼ਹੂਰ ਜਗ੍ਹਾ ਵਾ। ਇੱਥੇ ਨਾ ਇੱਕੋ ਜਗ੍ਹਾ ਤੇ ਸਾਰੇ ਬ੍ਰਾਂਡ ਮਿਲ ਜਾਂਦੇ ਆ, ਮਤਲਬ ਜਿਹੜਾ ਵੀ ਤੁਹਾਨੂੰ ਬ੍ਰਾਂਡ ਚਾਹੀਦਾ ਵਾ, ਹਰ ਇੱਕ ਬ੍ਰਾਂਡ ਹੈਗਾ ਵਾ ਤੇ ਬਹੁਤ ਹੀ ਵਧੀਆ ਜਗ੍ਹਾ ਵਾ। ਤੇ ਅੱਜ ਵੈਸੇ ਵੀ ਬਲੈਕ ਫਰਾਈਡੇ ਆ ਤੇ ਰੌਣਕ ਬਹੁਤ ਜ਼ਿਆਦਾ ਇੱਥੇ, ਬਹੁਤ ਚਹਿਲ ਪਹਿਲ ਵੀ ਆ। ਆਪਾਂ ਵੀ ਸ਼ਾਪਿੰਗ ਕਰਦੇ ਪਏ ਆ, ਕੁਝ ਸਮਾਨ ਆਪਾਂ ਲੈ ਲਿਆ ਵਾ ਤੇ ਕੁਝ ਸਮਾਨ ਹੋਰ ਆਪਾਂ ਬਾਕੀ ਲਵਾਂਗੇ। ਫਿਰ ਆਪਾਂ ਨੈਕਸਟ ਜਾਵਾਂਗੇ ਅਗਲੀ ਜਗ੍ਹਾ ਤੇ, ਉਹ ਵੀ ਤੁਹਾਨੂੰ ਵਿਖਾਉਂਦੇ ਆ ਆਪਾਂ ਕਿੱਥੇ ਜਾਂਦੇ ਆ।
ਇੱਥੋਂ ਆਪਾਂ ਸ਼ੋਪਿੰਗ ਡਨ ਕਰਕੇ ਤੇ ਫਿਰ ਆਪਾਂ ਨੂੰ ਉਹੀ ਅੰਕਲ ਲੈਣ ਵਾਸਤੇ ਆ ਗਿਆ ਸੀ ਤੇ ਉਹ ਕੈਬ ਦੇ ਵਿੱਚ ਆਪਾਂ ਜਾ ਰਹੇ ਹਾਂ ਨੈਕਸਟ ਵਾਲਮਾਰਟ। ਤੇ ਆਹ ਦੇਖ ਸਕਦੇ ਬਾਹਰ ਦਾ ਆਲਾ ਦੁਆਲਾ USA ਦਾ ਕਿੰਨਾ ਵਧੀਆ ਵਾ। ਸ਼ਾਮ ਨੂੰ ਕਾਫੀ ਇੱਥੇ ਟ੍ਰੈਫਿਕ ਵੀ ਸੀ ਗੱਡੀਆਂ ਦੀ, ਤੁਸੀਂ ਦੇਖ ਸਕਦੇ ਹੋ ਲਾਈਨਾਂ ਲੱਗੀਆਂ ਪਈਆਂ ਵਾ ਤੇ ਪਲਾਜ਼ਿਆਂ ਦੇ ਵਿੱਚ ਵੀ ਕਾਫੀ ਰਸ਼ ਹੈਗਾ ਸੀ। ਬਾਕੀ ਤੁਸੀਂ ਇੱਧਰਲੇ ਪਾਸੇ ਗਰੀਨਰੀ ਚੈੱਕ ਕਰੋ, ਬਹੁਤ ਵਧੀਆ ਕਲਾਈਮੇਟ ਆ, ਮੌਸਮ ਵੀ ਬਹੁਤ ਵਧੀਆ ਸੀ ਅੱਜ, ਹਲਕੀ ਹਲਕੀ ਬਾਰਿਸ਼ ਵੀ ਹੋ ਰਹੀ ਸੀ ਤੇ ਧੁੱਪ ਵੀ ਲੱਗੀ ਦੀ ਸੀ। ਉਸ ਤੋਂ ਬਾਅਦ ਆਹ ਸਾਰੇ ਤੁਸੀਂ ਦੇਖ ਸਕਦੇ ਹੋ ਸਾਰੇ ਸ਼ੋਰੂਮਸ ਆ ਇੱਧਰਲੀ ਸਾਈਡ, ਵਿੱਚੇ ਗੱਡੀਆਂ ਦੇ ਸ਼ੋਰੂਮਸ ਆ, ਵਿੱਚੇ ਪਲਾਜ਼ੇ ਆ, ਖਾਣ ਪੀਣ ਦਾ ਆਊਟਲੈਟਸ ਆ, ਕੱਪੜੇ ਲੀੜੇ ਸਾਰਾ ਕੁਝ ਅਵੇਲੇਬਲ ਆ ਇੱਥੇ। ਸ਼ਾਮ ਦੇ ਟਾਈਮ ਕਾਫੀ ਜ਼ਿਆਦਾ ਰਸ਼ ਵੀ ਹੈਗਾ ਇਹਨਾਂ ਪਲਾਜ਼ਿਆਂ ਦੇ ਵਿੱਚ, ਆਪਾਂ ਹੋ ਕੇ ਵੀ ਆਏ ਸੀ। ਤੇ ਉਸ ਤੋਂ ਬਾਅਦ ਨੈਕਸਟ ਆ ਗਿਆ ਇੱਥੇ ਪੈਟਰੋਲ ਪੰਪ ਤੇ ਡਾਲਰ ਦੇ ਵਿੱਚ ਤੁਸੀਂ ਰੇਟ ਚੈੱਕ ਕਰ ਸਕਦੇ ਹੋ, ਡੀਜ਼ਲ 3.24, ਮਤਲਬ 3.5 ਡਾਲਰ ਤੋਂ ਥੱਲੇ ਆ। ਆਹ ਆਲੇ ਦੁਆਲੇ ਹੁਣ ਜਿੰਨੇ ਵੀ ਤੁਸੀਂ ਦੇਖਦੇ ਪਏ ਹੋ ਸੱਜੇ ਖੱਬੇ, ਇਹ ਸਾਰੇ ਲੋਕਾਂ ਦੇ ਇੱਥੇ ਘਰ ਆ। ਤੇ ਦੇਖ ਸਕਦੇ ਹੋ ਇਸ ਤਰੀਕੇ ਦੇ ਜਿਹੜੇ USA ਦੇ ਵਿੱਚ ਆ ਉਹ ਘਰ ਹੁੰਦੇ ਆ ਲੋਕਾਂ ਦੇ ਤੇ ਬਹੁਤ ਹੀ ਸੋਹਣਾ ਲੱਗ ਰਿਹਾ ਵਿਊ। ਇੱਧਰ ਵਾਲਾ ਏਰੀਆ ਮੈਨੂੰ ਥੋੜ੍ਹਾ ਜਿਹਾ ਪਹਿਲਾਂ ਨਾਲੋਂ ਜ਼ਿਆਦਾ ਸ਼ਾਂਤੀ ਵਾਲਾ ਏਰੀਆ ਲੱਗਾ, ਕਿਉਂਕਿ ਇੱਧਰ ਪਬਲਿਕ ਘੱਟ ਹੀ ਬਾਹਰ ਤੇ ਬਹੁਤ ਹੀ ਜ਼ਿਆਦਾ ਮਤਲਬ ਸਕੂਨ ਜਿਹਾ ਇੱਥੇ ਮਿਲ ਰਿਹਾ ਘੁੰਮ ਕੇ, ਬਹੁਤ ਵਧੀਆ ਲੱਗ ਰਿਹਾ ਸੀ। ਤੇ ਘੁੰਮਦੇ ਘੁਮਾਉਂਦੇ ਫਿਰ ਆਪਾਂ ਨੂੰ ਜਿੱਥੇ ਆਪਾਂ ਵਾਲਮਾਰਟ ਜਾਣਾ ਸੀ ਉਹ ਜਗ੍ਹਾ ਆ ਗਈ। ਤੇ ਆਹ ਦੇਖ ਸਕਦੇ ਹੋ ਇੱਥੇ ਥੋੜ੍ਹਾ ਜਿਹਾ ਕਾਫੀ ਰਸ਼ ਸੀ ਕਿਉਂਕਿ ਸ਼ਾਮ ਦਾ ਵੇਲਾ ਸੀ ਇਸ ਕਰਕੇ। ਫਿਰ ਅੰਕਲ ਹੋਣਾਂ ਨੇ ਸਾਨੂੰ ਇੱਥੇ ਹੀ ਡਰੋਪ ਕਰਤਾ ਤੇ ਕਹਿੰਦੇ ਮਾਫੀ ਚਾਹੁੰਦੇ ਹਾਂ ਕਿ ਲੈਣ ਨਹੀਂ ਤੁਹਾਨੂੰ ਆ ਸਕਦੇ, ਕਿਉਂਕਿ ਉਹਨਾਂ ਨੇ ਅੱਜ ਮੀਟਿੰਗ 'ਤੇ ਜਾਣਾ ਸੀ। ਤੇ ਅੰਕਲ ਵਿਚਾਰੇ ਇੰਨੇ ਚੰਗੇ ਸੀ ਕਿ ਬਹੁਤ ਪੰਜਾਬੀਆਂ ਦੀ ਉਹਨਾਂ ਨੇ ਬਹੁਤ ਰਿਸਪੈਕਟ ਕੀਤੀ ਤੇ ਬਹੁਤ ਗੱਲਾਂ ਦੱਸ ਰਹੇ ਮੈਨੂੰ ਪੰਜਾਬੀਆਂ ਬਾਰੇ ਤੇ ਬਹੁਤ ਚੰਗਾ ਲੱਗਿਆ ਅੰਕਲ ਨੂੰ ਮਿਲ ਕੇ।
ਉਸ ਤੋਂ ਬਾਅਦ ਇੱਥੇ ਵੀ ਸਾਨੂੰ ਕਾਫੀ ਆਊਟਲੈਟਸ ਵੇਖਣ ਨੂੰ ਮਿਲੇ। ਇੱਥੇ ਨਾ ਗੈਸ ਸਟੇਸ਼ਨਾਂ ਦੇ ਉੱਪਰ, ਮੇਰੇ ਖੱਬੇ ਪਾਸੇ ਗੈਸ ਸਟੇਸ਼ਨ ਆ, ਮੈਂ ਤੁਹਾਨੂੰ ਦਿਖਾਉਂਦਾ, ਤੇ ਹਰ ਇੱਕ ਚੀਜ਼ ਮਿਲ ਜਾਂਦੀ ਹੈ। ਮੰਨ ਲਓ ਤੁਹਾਨੂੰ ਗੱਡੀ ਦੇ ਪਾਰਟਸ ਚਾਹੀਦੇ ਆ ਜਾਂ ਹੋਰ ਵੀ ਕੋਈ ਸਮਾਨ ਗੱਡੀ ਦੇ ਰਿਲੇਟਡ, ਤੁਹਾਡੀ ਗੱਡੀ ਹਾਈਵੇ 'ਤੇ ਚੱਲਦੀ ਖਰਾਬ ਹੋ ਗਈ ਆ, ਹਰ ਗੈਸ ਸਟੇਸ਼ਨ 'ਤੇ ਮੈਂ ਵੇਖਿਆ ਇੱਥੇ ਇੱਦਾਂ ਹੀ ਆ। ਅਤੇ ਕੱਪੜੇ ਲੀੜੇ, ਖਾਣਾ ਪੀਣਾ, ਉਹ ਤਾਂ ਨੋਰਮਲੀ ਹਰ ਜਗ੍ਹਾ ਗੈਸ ਸਟੇਸ਼ਨ 'ਤੇ ਮਿਲ ਹੀ ਜਾਂਦਾ ਅਤੇ ਬਹੁਤ ਵਧੀਆ। ਅਤੇ ਹੁਣ ਆਪਾਂ ਕਰ ਗਏ ਹਾਂ ਜੀ ਵਾਲਮਾਰਟ ਦੇ ਅੰਦਰ ਐਂਟਰੀ ਤੇ ਦੇਖ ਸਕਦੇ ਹੋ ਇਸ ਤਰੀਕੇ ਦਾ ਵਾਲਮਾਰਟ ਆ ਇੱਥੇ USA ਦੇ। ਵੈਸੇ ਤਾਂ ਸਾਰੇ ਵਾਲਮਾਰਟ ਇੱਕੋ ਜਿਹੇ ਹੁੰਦੇ ਆ, ਬਟ ਆਹ ਵਾਲਾ ਵਾਲਮਾਰਟ ਬਹੁਤ ਵੱਡਾ ਸੀ। ਟਰੋਲੀ ਲੈ ਕੇ ਤੇ ਆਪਾਂ ਵੀ ਕਰਤਾ ਘੁੰਮਣਾ ਸ਼ੁਰੂ ਤੇ ਕੁਝ ਸਮਾਨ ਆਪਾਂ ਲੈ ਲਿਆ ਤੇ ਬਾਕੀ ਲੈਂਦੇ ਪਏ ਆ। ਮੈਨੂੰ ਲੱਗਦਾ ਇੱਥੇ ਘੁੰਮਦੇ ਘੁੰਮਦੇ ਸਾਨੂੰ ਰਾਤ ਦੇ 8-9 ਵੱਜ ਜਾਣੇ ਆ, ਜਿੰਨਾ ਵੱਡਾ ਇਹ ਵਾਲਮਾਰਟ ਆ। ਇਲੈਕਟ੍ਰੋਨਿਕ, ਕੱਪੜੇ ਲੀੜੇ ਸਾਰਾ ਕੁਝ ਇੱਥੇ ਹੈਗਾ ਤੇ ਆਹ ਵੇਖੋ ਲੈਪਟੋਪਸ ਤੇ ਹੋਰ ਕਾਫੀ ਆਫਰਾਂ ਵਗੈਰਾ ਵੀ ਇੱਥੇ ਚੱਲ ਰਹੀਆਂ, ਕਿਉਂਕਿ ਕ੍ਰਿਸਮਸ ਦੇ ਸੇਲਸ ਵਗੈਰਾ ਇੱਥੇ ਸਟਾਰਟ ਹੋ ਗਈ। ਟਾਈਮ ਘੱਟ ਹੋਣ ਦੇ ਕਾਰਨ ਆਪਾਂ ਜਲਦੀ ਤੋਂ ਜਲਦੀ ਸ਼ੋਪਿੰਗ ਕੀਤੀ ਤੇ ਆ ਗਏ ਬਾਹਰ। ਦੇਖ ਸਕਦੇ ਹੋ ਕਾਫੀ ਹਨੇਰਾ ਹੋ ਗਿਆ ਆਪਾਂ ਨੂੰ ਬਾਹਰ ਆ ਕੇ। ਤੇ ਹੁਣ ਆਪਾਂ ਚੱਲੇ ਆਪਣੇ ਜਹਾਜ਼ ਦੇ ਉੱਪਰ ਤੇ ਇਸ ਵਲੋਗ ਨੂੰ ਆਪਾਂ ਕਰਦੇ ਹਾਂ ਇੱਥੇ ਐਂਡ ਤੇ ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ। ਧੰਨਵਾਦ।